ਨਸ਼ੇ ਨੂੰ ਖਤਮ ਕਰਨ ਲਈ ਪਿੰਡ ਬਿਦਾਦਪੁਰ ਵਿੱਚ ਬਣੀ ਗਿਆਰਾਂ ਮੈਂਬਰੀ ਕਮੇਟੀ, ਪੰਚਾਇਤ ਨੇ ਵੀ ਦਿੱਤਾ ਪੂਰਾ ਸਾਥ, ਕਰਤਾ ਐਲਾਨ, ਕੋਈ ਵੀ ਨਸ਼ਾ ਵੇਚਦਾ ਜਾਂ ਪੀਂਦਾ ਫੜਿਆ ਗਿਆ, ਕੀਤੀ ਜਾਵੇਗੀ ਛਿੱਤਰਾਂ ਨਾਲ ਫੁੱਲ ਸੇਵਾ। ਨਸ਼ੇੜੀ, ਨਸ਼ਾ ਤਸਕਰ ਤੇ ਪ੍ਰਸ਼ਾਸਨ ਤੋਂ ਦੁਖੀ ਲੋਕਾਂ ਨੇ ਬਣਾਈ ਨਸ਼ਿਆਂ ਨੂੰ ਪਿੰਡ ਵਿੱਚੋਂ ਖਤਮ ਕਰਨ ਲਈ ਕਮੇਟੀ, ਕੀਤਾ ਵੱਡਾ ਉਪਰਾਲਾ। ਉਹਨਾਂ ਆਖਿਆ ਕਿ ਪਿੰਡ ਦੇ ਨੌਜਵਾਨ ਨਸ਼ੇ ਨਾਲ ਦਿਨ ਬ ਦਿਨ ਖਤਮ ਹੁੰਦੇ ਜਾ ਰਹੇ ਹਨ। ਪ੍ਰਸ਼ਾਸਨ ਨੂੰ ਉਲਾਂਭਾ ਦਿੰਦੇ ਹੋਏ ਆਖਿਆ ਕਿ ਪ੍ਰਸ਼ਾਸਨ ਕੋਈ ਵੀ ਧਿਆਨ ਨਹੀਂ ਦੇ ਰਿਹਾ। ਉਹਨਾਂ ਨੌਜਵਾਨਾਂ ਨੂੰ ਅਪੀਲ ਕੀਤੀ ਕਿ ਜੇ ਕੋਈ ਨਸ਼ਾ ਛੱਡਣਾ ਚਾਹੁੰਦਾ ਤਾਂ ਅਸੀਂ ਉਸ ਦੀ ਪੂਰੀ ਮਦਦ ਕਰਾਂਗੇ। ਪੀਣ ਅਤੇ ਵੇਚਣ ਵਾਲੇ ਦੇ ਫਿਰੇਗੀ ਰੱਜ ਕੇ ਛਿਤਰੌਲ, ਆਪਾਂ ਜਾ ਕੇ ਕਰਾਵਾਂਗੇ, ਖੁਦ ਜਾ ਕੇ ਕਰਾਵਾਂਗੇ ਕਾਨੂੰਨੀ ਕਾਰਵਾਈ। ਪ੍ਰਸ਼ਾਸਨ ਨੂੰ ਵੀ ਸਹਿਯੋਗ ਕਰਨ ਦੀ ਕੀਤੀ ਅਪੀਲ। ਆਓ ਦੇਖਦੇ ਹਾਂ ਦਰਸ਼ਨ ਕੌਰ ਬਿਦਾਦਪੁਰ ਦੀ ਪੂਰੀ ਰਿਪੋਰਟ। ਸਾਡਾ YouTube channel subscribe ਜ਼ਰੂਰ ਕਰਨਾ ਜੀ।
ਆਪਾਂ ਕਰਾਉਂਦੇ ਆ ਪਿੰਡ ਦੇ ਮੋਹਤਬਾਰਾਂ ਨਾਲ ਗੱਲ, ਜੋ ਕਿ ਪਿੰਡ ਦੇ ਇੱਥੇ ਪੰਚਾਇਤ ਵੀ ਮੌਜੂਦ ਆ ਤੇ ਮੇਰੇ ਵੀਰ ਨੌਜਵਾਨ ਵੀ ਆ ਜਿਨ੍ਹਾਂ ਉਪਰਾਲਾ ਕੀਤਾ ਵਾ ਨਸ਼ੇ ਵਿਰੁੱਧ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹਾਂਜੀ, ਅੱਜ ਜੋ ਤੁਸੀਂ ਗੁਰਦੁਆਰਾ ਸਾਹਿਬ ਵਿਖੇ ਜੋ ਵੀ ਉਪਰਾਲਾ ਕੀਤਾ ਵਾ ਤੇ ਇਹ ਇਹਦੇ ਵਾਸਤੇ ਕੀ ਨੌਜਵਾਨਾਂ ਨੂੰ ਕੀ ਮੈਸੇਜ ਦਵੋਗੇ ਤੇ ਆਮ ਜਨਤਾ ਨੂੰ ਕੀ ਮੈਸੇਜ ਦਵੋਗੇ?
ਅੱਜ ਪਿੰਡ ਦੇ ਨੌਜਵਾਨਾਂ ਨੇ ਵੱਡਾ ਵੱਡਾ ਉਪਰਾਲਾ ਕੀਤਾ ਵਾ ਨਸ਼ਿਆਂ ਦੇ ਵਿਰੁੱਧ। ਸਾਰੇ ਨਗਰ ਨੂੰ ਇਕੱਠਾ ਕੀਤਾ ਇਹਨਾਂ ਨੇ, ਇੱਕ ਕਮੇਟੀ ਬਣਾਈ ਗਈ ਆ ਗਿਆਰਾਂ ਮੈਂਬਰੀ, ਉਹ 'ਚ ਹੋਰ ਸੱਜਣ ਵੀ ਲਏ ਆ, ਵੱਧ ਮੈਂਬਰ ਕੀਤੇ ਆ। ਇਹ ਇੱਕ ਇਹਨਾਂ ਦਾ ਬਹੁਤ ਹੀ ਚੰਗਾ ਉਪਰਾਲਾ ਵਾ।
ਜੀ
ਇਹ ਕਮੇਟੀ ਜਿਹੜੀ ਆ ਪਿੰਡ ਦਾ ਸੁਧਾਰ ਕਰੂਗੀ, ਨਸ਼ਿਆਂ ਦੇ ਵਿਰੁੱਧ ਕਮੇਟੀ ਬਣੀ ਹੋਈ ਆ।
ਜੀ।
ਅਸੀਂ ਇਹਨਾਂ ਦਾ ਪੰਚਾਇਤ ਵੱਲੋਂ ਸਾਰਾ ਪੂਰਾ ਸਹਿਯੋਗ ਦੇਵਾਂਗੇ, ਜਿੱਦਾਂ ਦਾ ਵੀ ਸਹਿਯੋਗ ਮੰਗਣਗੇ ਉਹ ਅਸੀਂ ਦੇਵਾਂਗੇ। ਜੇ ਕਿਸੇ ਸੱਜਣ ਨੇ ਨਸ਼ਾ ਛੱਡਣਾ ਵਾ, ਉਹਦੀ ਅਸੀਂ ਦਵਾਈ ਵੀ ਦੇਵਾਂਗੇ, ਸਾਰਾ ਕੁਛ ਲੈ ਕੇ ਦੇਵਾਂਗੇ, ਮਾਲੀ ਮਦਦ ਕੀਤੀ ਜਾਊਗੀ। ਅਤੇ ਜੇ ਕੋਈ ਨਸ਼ਾ ਵੇਚਦਾ ਪਿੰਡ 'ਚ, ਇਹ ਪੰਚਾਇਤ ਵੱਲੋਂ ਵੀ ਅਤੇ ਪਿੰਡ ਵੱਲੋਂ ਵੀ ਅਸੀਂ ਕਹਿੰਦੇ ਹਾਂ, ਸਾਰਿਆਂ ਨੂੰ ਕਮੇਟੀ ਵੱਲੋਂ ਵੀ ਕਹਿੰਦੇ ਹਾਂ, ਉਹਦੀ ਕੋਈ ਮਦਦ ਨਹੀਂ ਕੀਤੀ ਜਾਊਗੀ, ਉਹਦੇ ਮਗਰ ਕੋਈ ਬੰਦਾ ਨਹੀਂ ਜਾਊਗਾ।
ਅ, ਪਿੰਡ ਬਦਾਦਪੁਰ ਦੇ ਵਿੱਚ ਕਮੇਟੀ ਬੱਝੀ ਗਈ ਹੈ, ਉਹਦੇ ਵਾਸਤੇ ਤੁਸੀਂ ਕੀ ਕਹਿਣਾ ਚਾਹੋਗੇ?
ਅਸੀਂ ਕਮੇਟੀ ਦੇ ਬਿਲਕੁਲ ਨਾਲ ਹਾਂ ਤੇ ਸਮੁੱਚਾ ਪੰਚਾਇਤ, ਸਮੁੱਚਾ ਪਿੰਡ ਕਮੇਟੀ ਦੀ ਪੂਰੀ ਮਦਦ ਕਰੂਗਾ, ਹਰ ਤਰ੍ਹਾਂ ਨਾਲ ਮਦਦ ਕਰੂਗਾ। ਅਗਰ ਜੇ ਕੋਈ ਪਿੰਡ ਦਾ ਕੋਈ ਵੀ ਬੰਦਾ ਨਸ਼ਾ ਵੇਚਦਾ ਫੜਿਆ ਜਾਂਦਾ ਤੇ ਉਹਦੇ ਵਿਰੁੱਧ ਸਾਰੇ ਪਿੰਡ ਦੇ ਇਕੱਠੇ ਹੋ ਕੇ ਕਾਨੂੰਨੀ ਕਾਰਵਾਈ ਆਪ ਜਾ ਕੇ ਕਰਾਉਣਗੇ।
ਓਕੇ, ਧੰਨਵਾਦ। ਵੀਰ ਜੀ, ਜੋ ਨੌਜਵਾਨਾਂ ਨੇ ਵੀਰਾਂ ਨੇ ਉਪਰਾਲਾ ਕੀਤਾ ਵਾ ਤੇ ਉਹਦੇ ਸੰਬੰਧ ਵਿੱਚ ਕੀ ਕਹਿਣਾ ਚਾਹੁੰਦੇ ਤੁਸੀਂ, ਜੋ ਅੱਜ ਨਸ਼ੇ ਤੇ ਠੱਲ ਪਾਉਣ ਦਾ ਜੋ ਯਤਨ ਕੀਤਾ ਵਾ?
ਤੇ ਵੇਖੋ ਜੀ, ਪਿੱਛੇ ਵੀ ਸਾਡੇ ਪਿੰਡ ਦੇ ਵਿੱਚ ਬਹੁਤ ਘਟਨਾਵਾਂ ਵਾਪਰੀਆਂ ਵਾ। ਕੁਛ ਦਿਨ ਪਹਿਲੋਂ ਇੱਕ ਨੌਜਵਾਨ ਦੀ ਆ ਨਸ਼ੇ ਦੀ ਓਵਰਡੋਜ਼ ਦੇ ਨਾਲ ਜਿਹੜਾ ਵਾ ਉਹ ਮੌਤ ਹੋਈ ਆ। ਪਿੰਡ ਦੇ ਵਿੱਚ ਬਹੁਤ ਜ਼ਿਆਦਾ ਨੌਜਵਾਨ ਜਿਹੜੇ ਆ ਇਹ ਨਸ਼ੇ ਦੀ ਦਲਦਲ ਵਿੱਚ ਫਸ ਚੁੱਕੇ ਆ। ਜਿਹੜੀ ਅਹ, ਪੁਲਿਸ ਵਾ ਜਾਂ ਸਰਕਾਰਾਂ ਵਾ, ਉਹਨਾਂ ਦਾ ਇਸ ਵੱਲ ਕੋਈ ਧਿਆਨ ਨਹੀਂ ਆ। ਇਹ ਪਿੰਡ ਨੇ ਆਪ ਹੀ ਜਿਹੜਾ ਵਾ ਇਹ ਬੀੜਾ ਚੁੱਕਿਆ ਵਾ ਤੇ ਬਹੁਤ ਹੀ ਜਲਦੀ ਇਹ ਪਿੰਡ ਦੇ ਵਿੱਚੋਂ ਜਿਹੜਾ ਵਾ ਨਸ਼ੇ ਦਾ ਜਿਹੜਾ ਸਫਾਇਆ ਕਰ ਦਿੱਤਾ ਜਾਊਗਾ। ਤੇ ਅਸੀਂ ਪ੍ਰਸ਼ਾਸਨ ਤੋਂ, ਸਰਕਾਰ ਤੋਂ ਇਹ ਅਪੀਲ ਕਰਦੇ ਹਾਂ ਕਿ ਉਹ ਵੀ ਸਾਡਾ ਸਾਡਾ ਵਾ ਪੂਰਾ ਸਹਿਯੋਗ ਦੇਵੇ ਕਿ ਅਸੀਂ ਕਿਸੇ ਨੂੰ ਨਸ਼ਾ ਵੇਚਦੇ ਜਾਂ ਨਸ਼ਾ ਲੈਂਦੇ ਕਾਬੂ ਕਰ ਲਿਆ ਤੇ ਉਹ ਜਿਹੜਾ ਵਾ ਉੱਤੇ ਸਖਤ ਕਾਨੂੰਨੀ ਕਾਰਵਾਈ ਜਿਹੜੀ ਉਹ ਵੀ ਕੀਤੀ ਜਾਊਗੀ, ਤੇ ਜੋ ਕਮੇਟੀ ਕੋ ਵੀ ਆ ਆਪਣੇ ਵੱਲੋਂ ਜਿਹੜਾ ਫੁੱਲ ਜਿਹੜਾ ਉਹਨਾਂ ਦਾ ਵਾ ਕਟਾਪਾ ਚਾੜਿਆ ਜਾਊਗਾ।
ਓਕੇ ਜੀ, ਧੰਨਵਾਦ। ਤੇ ਜਿਸ ਤਰ੍ਹਾਂ ਲਾਗੇ ਤੁਹਾਡੇ ਪਿੰਡ ਠੱਠੀਆਂ, ਸਠਿਆਲੇ, ਹੋਰ ਪਿੰਡ, ਉੱਥੇ ਵੀ ਤੁਸੀਂ ਕੋਈ ਜੇ ਕੱਲ੍ਹ ਨੂੰ ਤੁਹਾਨੂੰ ਦੇਖ ਪੈਂਦਾ ਕੋਈ ਇਸ ਤਰ੍ਹਾਂ ਦਾ, ਤੇ ਤੁਸੀਂ ਉਹਦੇ ਤੇ ਵੀ ਕੋਈ ਕਾਰਵਾਈ ਕਰਾਓਗੇ ਜਾਂ ਕਰੋ?